ਬਾਕੀ ਆਪਾਂ ਕੰਮ ਕਿਹੜੇ ਆਏ ਤਾਂ ਕਰੀ।
ਆਹੋ, ਅਸੀਂ ਬਾਦਲ ਕੰਜ਼ਰ ਤੋਂ ਕੀ ਲੈਣਾ? ਆਏ ਤੁਸੀਂ ਕਰਾਉਂਦੇ ਰਹੇ ਜੇ। ਆਹ ਗੁਰਦੁਆਰਾ ਸਾਹਿਬ ਸ਼ਰਾਬਾਂ ਨਿਕਲੀਆਂ ਹੁਣ, ਉਹ ਬੀਬੀ ਧਰਨਾ ਲਾ ਕੇ ਬੈਠੀ। ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਗੇ? ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਹੈਗੇ?
ਓ ਯਾਰ, ਬਾਓ ਯਾਰ।
ਗੰਦ ਪਾਇਆ ਤੁਸੀਂ ਫੜ ਕੇ ਆਣ ਕੇ। ਆਹੋ, ਲੈ ਲੈ, ਲੈ ਲਾਂਗੇ ਯਾਰ। ਗੰਦ ਤੁਸੀਂ ਪਾਇਆ ਫੜ ਕੇ ਸਾਰਾ। ਗੁਰੂ ਰਾਮਦਾਸ ਪਾਏ ਗੋਲਕ ਲੁੱਟ ਕੇ ਖਾਧੀ ਜਾਂਦੇ ਤੁਸੀਂ।
ਬਹਿ ਜਾ।
ਓ ਯਾਰ, ਤੂੰ ਮੇਰਾ ਠੇਕਾ ਚੁੱਕਿਆ ਵੋਟਾਂ ਦਾ? ਆਹੋ, ਗੰਦ ਪਾਇਆ ਤੁਸੀਂ ਫੜ ਕੇ ਯਾਰ। ਗੁਰੂ ਰਾਮਦਾਸ ਪਾਏ ਗੋਲਕ ਲੁੱਟ ਕੇ ਕਹਿ ਕੇ ਸਿੱਖਾਂ ਨੂੰ ਤੁਸੀਂ ਮਰਵਾ ਦਿੱਤਾ। ਕੁੜੀ ਆਵੇ ਬੇਸ਼ਰਮ ਕਿਸੇ ਜਹਾਨ ਦੇ ਨਾ ਹੋਣ ਤਾਂ।
ਉਹ ਬਹਿ ਜਾ ਯਾਰ, ਕਿਉਂ ਐਵੇਂ ਤਮਾਸ਼ਾ ਤਮਾਸ਼ਾ?
ਤੂੰ ਇੱਥੇ ਆ ਗਿਆ ਬੂਥਾ ਚੱਕ ਕੇ ਤੂੰ।
ਸਾਰੇ ਪਿੰਡ ਨੂੰ ਆਪਾਂ ਇਕੱਠੇ ਕੀਤੇ।
ਆਹੋ, ਆਉਣਾ ਸੀ ਤੂੰ ਵੰਨਾ, ਤੂੰ ਪਹਿਲਾਂ ਕਰਾ ਕੇ ਕੰਮ ਤੂੰ ਮਹੀਨਾ ਆ ਗਿਆ, ਮਹੀਨਾ ਕਿਉਂ ਨਹੀਂ ਆਇਆ ਤੂੰ ਪਹਿਲਾਂ? ਸ਼ਰਮ ਨਾ ਹੋਏ ਤਾਂ ਆਉਣਾ ਨਹੀਂਗਾ ਤੂੰ। ਆਹ ਲਿਆ ਠੇਕਾ ਮੇਰਾ, ਮੈਂ ਇਹਦੇ ਘਰ ਦੇ ਵਿੱਚ ਆਉਣਾ। ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਪੈਸਾ ਖਾ ਕੇ ਆਉਂਦੇ ਜੇ। ਆਹੋ, ਗੁਰੂ ਪਾਤਸ਼ਾਹ ਹੀ ਆ।
ਚਲੋ ਖਾਲਸਾ ਜੀ, ਬੈਠੋ।
ਚਲੋ ਬਾਬਾ ਜੀ, ਆਓ ਬੈਠੋ।
ਚੱਲ ਉਹਨੂੰ ਬਾਹਰ ਮਗਰ ਲੈ ਚਲੇ ਜਾਂਗੇ। ਆਹੋ, ਤੇਰਾ ਹੈ। ਤੁਸੀਂ ਆਹ ਬਰਗਾੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਸਿੱਖਾਂ ਨੂੰ ਗੋਲੀਆਂ ਮਰਵਾਤੀਆਂ, ਤੇਰਾ ਹੈ।
ਬਾਬਾ ਬੈਠ।
ਆਹੋ।
ਉਹ ਵਿੱਚ ਬੈਠ। ਉਹ ਵੇਖ।
ਆ ਤੇ ਉਹ ਦਰਬਾਰ ਸਾਹਿਬ ਚੋਰੀ ਕਰਾਤੇ ਸਰੂਪ ਤੁਸੀਂ।
ਚਲੋ ਬੈਠੋ ਤੁਸੀਂ ਵੀ। ਉਹ ਬੈਠੋ ਬਾਬਾ ਜੀ, ਉਹਨਾਂ ਨੂੰ ਬਹਿ ਲੈਣ ਦਿਓ।
ਬਾਬਾ, ਆਪਾਂ ਕੰਮ
ਵਾਹ, ਝੂਠ ਜੀ ਆ ਗਈ ਇੱਥੇ, ਆ ਕੇ ਫੜ ਕੇ ਬੈਠੀ ਆ ਜੀ। ਇੱਥੇ ਝੂਠ ਆਈ ਸੀ ਇੱਕ ਉਹ ਮੁੱਠਾਂ ਵਾਲੀ ਆ, ਆਣ ਕੇ ਇੱਥੇ ਹੁਣ ਗੱਲਾਂ ਦੇ ਆਣ ਕੇ ਉਹ ਚੱਲਿਆ ਆਣ ਕੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਏ ਪਾਤਸ਼ਾਹੀ ਦੇ ਕੋਲੇ ਆਣ ਕੇ ਇੱਥੇ ਬਾਦਲਾਂ ਦੀਆਂ ਸੋਹਲੇ ਗਾਉਂਦਾ ਪਿਆ ਸੀ। ਜੇ ਤੁਸੀਂ ਮਤਲਬ ਵੀ ਸਹੀ ਜਿਹਦਾ ਵੀਡੀਓ ਸ਼ੇਅਰ ਕਰਿਆ ਜੇ ਤੇ ਇਹਨੂੰ ਲਾਹਨਤਾਂ ਜ਼ਰੂਰ ਪਾਇਆ ਜੇ ਬੇਸ਼ਰਮ ਬੰਦੇ ਨੂੰ। ਸਾਰੇ ਜਹਾਨ ਦੀ ਝੂਠ ਇਕੱਠੀ ਕੀਤੀ ਹੋਈ ਏ। ਆ ਮੋਠਾਂ ਵਾਲੀ ਆ, ਇਹਦੇ ਇੱਕ ਨੰਬਰ ਦਾ ਲੁੱਚਾ ਬੰਦਾ ਏ ਲੁੱਚਾ। ਆਹ ਹੁਣ ਪਿੱਛੇ ਫਿਰਦਾ ਭੌਂਕਦਾ ਕੁੱਤੇ ਤਰ੍ਹਾਂ। ਮੈਂ ਉਹ ਬਾਦਲ ਕੰਜ਼ਰ ਤੋਂ ਕੀ ਲੈਣਾ?
ਚਲੋ ਯਾਰ, ਬਾਕੀ ਆਪਾਂ ਕੰਮ ਕਿਹੜੇ ਆਏ ਤਾਂ ਕਰੀ।
ਆਹੋ, ਤੋਂ ਕੀ ਲੈਣਾ? ਆਏ ਤੁਸੀਂ ਕਰਾਉਂਦੇ ਰਹੇ ਜੇ। ਆਹ ਗੁਰਦੁਆਰਾ ਸਾਹਿਬ ਸ਼ਰਾਬਾਂ ਨਿਕਲੀਆਂ ਹੁਣ, ਉਹ ਬੀਬੀ ਧਰਨਾ ਲਾ ਕੇ ਬੈਠੀ। ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਗੇ? ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਹੈਗੇ?
ਓ ਯਾਰ, ਬਾਓ ਯਾਰ।
ਗੰਦ ਪਾਇਆ ਤੁਸੀਂ ਫੜ ਕੇ ਆਣ ਕੇ। ਆਹੋ, ਲੈ ਲੈ, ਲੈ ਲਾਂਗੇ ਯਾਰ। ਗੰਦ ਤੁਸੀਂ ਪਾਇਆ ਫੜ ਕੇ ਸਾਰਾ। ਗੁਰੂ ਰਾਮਦਾਸ ਪਾਏ ਗੋਲਕ ਲੁੱਟ ਕੇ ਖਾਧੀ ਜਾਂਦੇ ਤੁਸੀਂ।
ਬਹਿ ਜਾ।
ਓ ਯਾਰ, ਤੂੰ ਮੇਰਾ ਠੇਕਾ ਚੁੱਕਿਆ ਵੋਟਾਂ ਦਾ? ਆਹੋ, ਗੰਦ ਪਾਇਆ ਤੁਸੀਂ ਫੜ ਕੇ ਯਾਰ। ਗੁਰੂ ਰਾਮਦਾਸ ਪਾਏ ਗੋਲਕ ਲੁੱਟ ਕੇ ਕਹਿ ਕੇ ਸਿੱਖਾਂ ਨੂੰ ਤੁਸੀਂ ਮਰਵਾ ਦਿੱਤਾ। ਕੁੜੀ ਆਵੇ ਬੇਸ਼ਰਮ ਕਿਸੇ ਜਹਾਨ ਦੇ ਨਾ ਹੋਣ ਤਾਂ।
ਉਹ ਬਹਿ ਜਾ ਯਾਰ, ਕਿਉਂ ਐਵੇਂ ਤਮਾਸ਼ਾ ਤਮਾਸ਼ਾ?
ਤੂੰ ਇੱਥੇ ਆ ਗਿਆ ਬੂਥਾ ਚੱਕ ਕੇ ਤੂੰ।
ਸਾਰੇ ਪਿੰਡ ਨੂੰ ਆਪਾਂ ਇਕੱਠੇ ਕੀਤੇ।
ਆਹੋ, ਆਉਣਾ ਸੀ ਤੂੰ ਵੰਨਾ, ਤੂੰ ਪਹਿਲਾਂ ਕਰਾ ਕੇ ਕੰਮ, ਤੂੰ ਮਹੀਨਾ ਆ ਗਿਆ, ਮਹੀਨਾ ਕਿਉਂ ਨਹੀਂ ਆਇਆ ਤੂੰ ਪਹਿਲਾਂ? ਸ਼ਰਮ ਨਾ ਹੋਏ ਤਾਂ ਆਉਣਾ ਨਹੀਂਗਾ ਤੂੰ। ਆਹ ਲਿਆ ਠੇਕਾ ਮੇਰਾ, ਮੈਂ ਤਾਂ ਘਰ ਦੇ ਵਿੱਚ ਆਉਣਾ। ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਪੈਸਾ ਖਾ ਕੇ ਆਉਂਦੇ ਜੇ। ਆਹੋ, ਗੁਰੂ ਪਾਤਸ਼ਾਹ ਹੀ ਆ।
ਚਲੋ ਖਾਲਸਾ ਜੀ, ਬੈਠੋ।
ਚਲੋ ਬਾਬਾ ਜੀ, ਆਓ ਬੈਠੋ।
ਚੱਲ ਉਹਨੂੰ ਬਾਹਰ ਮਗਰ ਲਾ ਚਲੇ ਜਾਂਗੇ।
ਬਾਬਾ ਜੀ।
ਆਹੋ, ਤੇਰਾ ਹੈ। ਤੁਸੀਂ ਆਹ ਬਰਗਾੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਸਿੱਖਾਂ ਨੂੰ ਗੋਲੀਆਂ ਮਰਵਾਤੀਆਂ, ਤੇਰਾ ਹੈ।
ਬਾਬਾ ਬੈਠ।
ਆਹੋ।
ਉਹ ਵਿੱਚ ਬੈਠ ਬਾਬਾ, ਉਹ ਵੇਖ।
ਆ ਤੇ ਉਹ ਦਰਬਾਰ ਸਾਹਿਬ ਚੋਰੀ ਕਰਾਤੇ ਸਰੂਪ ਤੁਸੀਂ।
ਚਲੋ ਬੈਠੋ ਤੁਸੀਂ ਵੀ। ਉਹ ਬੈਠੋ ਬਾਬਾ ਜੀ, ਉਹਨਾਂ ਨੂੰ ਬਹਿ ਲੈਣ ਦਿਓ।
ਬਾਬਾ, ਆਪਾਂ ਕੰਮ
ਵਾਹ, ਝੂਠ ਜੀ ਆ ਗਈ ਇੱਥੇ, ਆ ਕੇ ਫੜ ਕੇ ਬੈਠੀ ਆ ਜੀ। ਇੱਥੇ ਝੂਠ ਆਈ ਸੀ ਇੱਕ ਉਹ ਮੁੱਠਾਂ ਵਾਲੀ ਆ, ਆਣ ਕੇ ਇੱਥੇ ਹੁਣ ਗੱਲਾਂ ਦੇ ਆਣ ਕੇ ਉਹ ਚੱਲਿਆ ਆਣ ਕੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਏ ਪਾਤਸ਼ਾਹ ਦੇ ਕੋਲੇ ਆਣ ਕੇ ਇੱਥੇ ਬਾਦਲਾਂ ਦੀਆਂ ਸੋਹਲੇ ਗਾਉਂਦਾ ਪਿਆ ਸੀ। ਜੇ ਤੁਸੀਂ ਮਤਲਬ ਵੀ ਸਹੀ ਜਿਹਦਾ ਵੀਡੀਓ ਸ਼ੇਅਰ ਕਰਿਆ ਜੇ ਤੇ ਇਹਨੂੰ ਲਾਹਨਤਾਂ ਜ਼ਰੂਰ ਪਾਇਆ ਜੇ ਬੇਸ਼ਰਮ ਬੰਦੇ ਨੂੰ। ਸਾਰੇ ਜਹਾਨ ਦੀ ਝੂਠ ਇਕੱਠੀ ਕੀਤੀ ਹੋਈ ਏ। ਆ ਮੋਠਾਂ ਵਾਲੀ ਆ, ਇਹਦੇ ਇੱਕ ਨੰਬਰ ਦਾ ਲੁੱਚਾ ਬੰਦਾ ਏ ਲੁੱਚਾ। ਆਹ ਹੁਣ ਪਿੱਛੇ ਫਿਰਦਾ ਭੌਂਕਦਾ ਕੁੱਤੇ ਤਰ੍ਹਾਂ। ਮੈਂ ਉਹ ਬਾਦਲ ਕੰਜ਼ਰ ਤੋਂ ਕੀ ਲੈਣਾ?
ਚਲੋ ਯਾਰ, ਬਾਕੀ ਆਪਾਂ ਕੰਮ ਕਿਹੜੇ ਆਏ ਤਾਂ ਕਰੀ।
ਆਹੋ, ਅਸੀਂ ਤੋਂ ਕੀ ਲੈਣਾ? ਆਏ ਤੁਸੀਂ ਕਰਾਉਂਦੇ ਰਹੇ ਜੀ। ਆਹ ਗੁਰਦੁਆਰਾ ਸਾਹਿਬ ਸ਼ਰਾਬਾਂ ਨਿਕਲੀਆਂ ਹੁਣ, ਉਹ ਬੀਬੀ ਧਰਨਾ ਲਾ ਕੇ ਬੈਠੀ। ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਗੇ? ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਹੈਗੇ ਕਿ?
ਯਾਰ ਬਾਬਾ ਯਾਰ।
ਗੰਦ ਪਾਇਆ ਤੁਸੀਂ ਫੜ ਕੇ ਆਣ ਕੇ। ਆਹੋ, ਲੈ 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 ਲਾਂਗੇ ਯਾਰ। ਗੰਦ ਤੁਸੀਂ ਪਾਇਆ ਫੜ ਕੇ ਸਾਰਾ। ਗੁਰੂ ਰਾਮਦਾਸ ਪਾਇਆ, ਗੋਲਕ ਲੁੱਟ ਕੇ ਖਾਧੀ ਜਾਂਦੇ ਤੁਸੀਂ।
ਬਹਿ ਬਹਿ ਜਾ।
ਉਹ ਯਾਰ ਤੇਰੇ ਮੈਂ ਤੂੰ ਮੇਰਾ ਠੇਕਾ ਚੁੱਕਿਆ ਵੋਟਾਂ ਦਾ? ਆਹੋ, ਗੰਦ ਪਾਇਆ ਤੁਸੀਂ ਫੜ ਕੇ ਯਾਰ। ਗੁਰੂ ਰਾਮਦਾਸ ਪਾਏ ਗੋਲਕ ਲੁੱਟ ਕੇ ਕਹਾ ਕੇ ਸਿੱਖਾਂ ਨੂੰ ਤੁਸੀਂ ਮਰਵਾ ਦਿੱਤਾ। ਕੁੜੀ ਆਵੇ ਬੇਸ਼ਰਮ ਕਿਹਾ ਜਾਣਦੇ ਨਾ ਹੁਣ ਤਾਂ।
ਉਹ ਬਹਿ ਜਾ ਯਾਰ, ਕਿਉਂ ਐਵੇਂ ਤਮਾਸ਼ਾ ਤਮਾਸ਼ਾ?
ਤੂੰ ਇੱਥੇ ਆ ਗਿਆ ਬੂਥਾ ਚੱਕ ਕੇ ਤੂੰ।
ਸਾਰੇ ਪਿੰਡ ਨੂੰ ਆਪਾਂ ਇਕੱਠੇ ਕੀਤੇ।
ਆਹੋ, ਆਉਣਾ ਸੀ ਤੂੰ ਵੰਨਾ, ਤੂੰ ਪਹਿਲਾਂ ਕਰਾ ਕੇ ਕੰਮ, ਤੂੰ ਮਹੀਨਾ ਆ ਗਿਆ, ਮਹੀਨਾ ਕਿਉਂ ਨਹੀਂ ਆਇਆ ਤੂੰ ਪਹਿਲਾਂ? ਸ਼ਰਮ ਨਾ ਹੋਏ ਤਾਂ ਆਉਣਾ ਨਹੀਂਗਾ ਤੂੰ। ਆਹ ਲਿਆ ਠੇਕਾ ਮੇਰਾ, ਮੈਂ ਤਾਂ ਘਰ ਦੇ ਵਿੱਚ ਆਉਣਾ। ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਪੈਸਾ ਖਾ ਕੇ ਆਉਂਦੇ ਜੇ। ਆਹੋ, ਗੁਰੂ ਪਾਤਸ਼ਾਹ ਹੀ ਆ।
ਚਲੋ ਖਾਲਸਾ ਜੀ, ਬੈਠੋ।
ਚਲੋ ਬਾਬਾ ਜੀ, ਆਓ ਬੈਠੋ।
ਚੱਲ ਉਹਨੂੰ ਬਾਹਰ ਮਗਰ ਲਾ ਚਲੇ ਜਾਂਗੇ।
ਬਾਬਾ ਜੀ।
ਆਹੋ, ਤੇਰਾ ਹੈ। ਤੁਸੀਂ ਆਹ ਬਰਗਾੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਸਿੱਖਾਂ ਨੂੰ ਗੋਲੀਆਂ ਮਰਵਾਤੀਆਂ, ਤੇਰਾ ਹੈ।
ਬਾਬਾ ਬੈਠ।
ਆਹੋ।
ਉਹ ਵਿੱਚ ਬੈਠ ਬਾਬਾ, ਉਹ ਵੇਖ।
ਆ ਤੇ ਉਹ ਦਰਬਾਰ ਸਾਹਿਬ ਚੋਰੀ ਕਰਾਤੇ ਸਰੂਪ ਤੁਸੀਂ।
ਚਲੋ ਬੈਠੋ ਤੁਸੀਂ ਵੀ। ਉਹ ਬੈਠੋ ਬਾਬਾ ਜੀ, ਉਹਨਾਂ ਨੂੰ ਬਹਿ ਲੈਣ ਦਿਓ।
ਬੈਠੋ ਗੱਡੀ।
ਬਾਬਾ, ਆਪਾਂ ਕੰਮ
ਵਾਹ, ਝੂਠ ਜੀ ਆ ਗਈ ਇੱਥੇ ਆ ਕੇ ਫੜ ਕੇ ਬੈਠੀ ਆ ਜੀ। ਇੱਥੇ ਝੂਠ ਆਈ ਸੀ ਇੱਕ ਉਹ, ਮੁੱਠਾਂ ਵਾਲੀ ਆ, ਆਣ ਕੇ ਇੱਥੇ ਹੁਣ ਗੱਲਾਂ ਦੇ ਆਣ ਕੇ ਉਹ ਚੱਲਿਆ ਆਣ ਕੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਏ ਪਾਤਸ਼ਾਹ ਜੀ ਦੇ ਕੋਲੇ ਆਣ ਕੇ ਇੱਥੇ ਬਾਦਲਾਂ ਦੀਆਂ ਸੋਹਲੇ ਗਾਉਂਦਾ ਪਿਆ ਸੀ। ਜੇ ਤੁਸੀਂ ਮਤਲਬ ਵੀ ਸਹੀ ਜਿਹਦਾ ਵੀਡੀਓ ਸ਼ੇਅਰ ਕਰਿਆ ਜੇ ਤੇ ਇਹਨੂੰ ਲਾਹਨਤਾਂ ਜ਼ਰੂਰ ਪਾਇਆ ਜੇ ਬੇਸ਼ਰਮ ਬੰਦੇ ਨੂੰ। ਸਾਰੇ ਜਹਾਨ ਦੀ ਝੂਠ ਇਕੱਠੀ ਕੀਤੀ ਹੋਈ ਏ। ਆ ਮੋਠਾਂ ਵਾਲੀ ਆ, ਇਹਦੇ ਇੱਕ ਨੰਬਰ ਦਾ ਲੁੱਚਾ ਬੰਦਾ ਏ ਲੁੱਚਾ। ਆਹ ਹੁਣ ਪਿੱਛੇ ਫਿਰਦਾ ਭੌਂਕਦਾ ਕੁੱਤੇ ਤਰ੍ਹਾਂ। ਮੈਂ ਉਹ ਬਾਦਲ ਕੰਜ਼ਰ ਤੋਂ ਕੀ ਲੈਣਾ?
ਚਲੋ ਯਾਰ, ਬਾਕੀ ਆਪਾਂ ਕੰਮ ਕਿਹੜੇ ਆਏ ਤਾਂ ਕਰੀ।
ਆਹੋ, ਅਸੀਂ ਤੋਂ ਕੀ ਲੈਣਾ? ਆਏ ਤੁਸੀਂ ਕਰਾਉਂਦੇ ਰਹੇ ਜੀ। ਆਹ ਗੁਰਦੁਆਰਾ ਸਾਹਿਬ ਸ਼ਰਾਬਾਂ ਨਿਕਲੀਆਂ ਹੁਣ, ਉਹ ਬੀਬੀ ਧਰਨਾ ਲਾ ਕੇ ਬੈਠੀ। ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਗੇ? ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਹੈਗੇ ਕਿ?
ਓ ਯਾਰ ਬਾਬਾ ਯਾਰ,
ਗੰਦ ਪਾਇਆ ਤੁਸੀਂ ਫੜ ਕੇ ਆਣ ਕੇ। ਆਹੋ, ਲੈ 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 ਲਾਂਗੇ ਯਾਰ। ਗੰਦ ਤੁਸੀਂ ਪਾਇਆ ਫੜ ਕੇ ਸਾਰਾ। ਗੁਰੂ ਰਾਮਦਾਸ ਪਾਏ ਗੋਲਕ ਲੁੱਟ ਕੇ ਖਾਧੀ ਜਾਂਦੇ ਤੁਸੀਂ।
ਬਹਿ ਬਹਿ ਜਾ।
ਉਹ ਯਾਰ ਤੇਰੇ ਮੈਂ ਤੂੰ ਮੇਰਾ ਠੇਕਾ ਚੁੱਕਿਆ ਵੋਟਾਂ ਦਾ? ਆਹੋ, ਗੰਦ ਪਾਇਆ ਤੁਸੀਂ ਫੜ ਕੇ ਯਾਰ।
ਬਾਏ ਬਾਏ, ਕਿਉਂ
ਗੁਰੂ ਰਾਮਦਾਸ ਪਾਏ ਗੋਲਕ ਲੁੱਟ ਕੇ ਕਹਾ ਕੇ ਸਿੱਖਾਂ ਨੂੰ ਤੁਸੀਂ ਮਰਵਾ ਦਿੱਤਾ। ਕੁੜੀ ਆਵੇ ਬੇਸ਼ਰਮ ਕਿਹਾ ਜਾਣਦੇ ਨਾ ਹੁਣ ਤਾਂ।
ਉਹ ਬਹਿ ਜਾ ਯਾਰ, ਕਿਉਂ ਐਵੇਂ ਤਮਾਸ਼ਾ ਤਮਾਸ਼ਾ?
ਤੂੰ ਇੱਥੇ ਆ ਗਿਆ ਬੂਥਾ ਚੱਕ ਕੇ ਤੂੰ।
ਸਾਰੇ ਪਿੰਡ ਨੂੰ ਆਪਾਂ ਇਕੱਠੇ ਕੀਤੇ।
ਆਹੋ, ਆਉਣਾ ਸੀ ਤੂੰ ਵੰਨਾ, ਤੂੰ ਪਹਿਲਾਂ ਕਰਾ ਕੇ ਕੰਮ। ਤੂੰ ਮਹੀਨਾ ਆ ਗਿਆ, ਮਹੀਨਾ ਕਿਉਂ ਨਹੀਂ ਆਇਆ ਤੂੰ ਪਹਿਲਾਂ? ਸ਼ਰਮ ਨਾ ਹੋਏ ਤਾਂ ਆਉਣਾ ਨਹੀਂਗਾ ਤੂੰ। ਆਹ ਲਿਆ ਠੇਕਾ ਮੇਰਾ, ਮੈਂ ਤਾਂ ਘਰ ਦੇ ਵਿੱਚ ਆਉਣਾ। ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਪੈਸਾ ਖਾ ਕੇ ਆਉਂਦੇ ਜੇ। ਆਹੋ, ਗੁਰੂ ਪਾਤਸ਼ਾਹ ਹੀ ਆ।
ਚਲੋ ਖਾਲਸਾ ਜੀ, ਬੈਠੋ।
ਚਲੋ ਬਾਬਾ ਜੀ, ਆਓ ਬੈਠੋ।
ਚੱਲ ਉਹਨੂੰ ਬਾਹਰ ਮਗਰ ਲਾ ਚਲੇ ਜਾਂਗੇ। ਆਹੋ, ਤੇਰਾ ਹੈ। ਤੁਸੀਂ ਆਹ ਬਰਗਾੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਸਿੱਖਾਂ ਨੂੰ ਗੋਲੀਆਂ ਮਰਵਾਤੀਆਂ, ਤੇਰਾ ਹੈ।
ਬਾਬਾ ਬੈਠ।
ਆਹੋ।
ਉਹ ਵਿੱਚ ਬੈਠ ਬਾਬਾ, ਵਿੱਚ। ਉਹ ਵੇਖ।
ਆ ਤੇ ਉਹ ਦਰਬਾਰ ਸਾਹਿਬ ਚੋਰੀ ਕਰਾਤੇ ਸਰੂਪ ਤੁਸੀਂ।
ਚਲੋ ਬੈਠੋ ਤੁਸੀਂ ਵੀ।
ਯਾਰ ਗੱਡੀ।
ਉਹ ਬੈਠੋ ਬਾਬਾ ਜੀ, ਉਹਨਾਂ ਨੂੰ ਬਹਿ ਲੈਣ ਦਿਓ।
ਬੈਠੋ ਗੱਡੀ। ਬਾਬਾ, ਆਪਾਂ ਕੰਮ
ਵਾਹ, ਝੂਠ ਜੀ ਆ ਗਈ ਇੱਥੇ ਆ ਕੇ ਫੜ ਕੇ ਬੈਠੀ ਆ ਜੀ। ਇੱਥੇ ਝੂਠ ਆਈ ਸੀ ਇੱਕ ਉਹ, ਮੁੱਠਾਂ ਵਾਲੀ ਆ, ਆਣ ਕੇ ਇੱਥੇ ਹੁਣ ਗੱਲਾਂ ਦੇ ਆਣ ਕੇ ਉਹ ਚੱਲਿਆ ਆਣ ਕੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਏ ਪਾਤਸ਼ਾਹ ਜੀ ਦੇ ਕੋਲੇ ਆਣ ਕੇ ਇੱਥੇ ਬਾਦਲਾਂ ਦੀਆਂ ਸੋਹਲੇ ਗਾਉਂਦਾ ਪਿਆ ਸੀ। ਜੇ ਤੁਸੀਂ ਮਤਲਬ ਵੀ ਸਹੀ ਜਿਹਦਾ ਵੀਡੀਓ ਸ਼ੇਅਰ ਕਰਿਆ ਜੇ ਤੇ ਇਹਨੂੰ ਲਾਹਨਤਾਂ ਜ਼ਰੂਰ ਪਾਇਆ ਜੇ ਬੇਸ਼ਰਮ ਬੰਦੇ ਨੂੰ। ਸਾਰੇ ਜਹਾਨ ਦੀ ਝੂਠ ਇਕੱਠੀ ਕੀਤੀ ਹੋਈ ਏ। ਆ ਮੋਠਾਂ ਵਾਲੀ ਆ, ਇਹਦੇ ਇੱਕ ਨੰਬਰ ਦਾ ਲੁੱਚਾ ਬੰਦਾ ਏ ਲੁੱਚਾ। ਆਹ ਹੁਣ ਪਿੱਛੇ ਫਿਰਦਾ ਭੌਂਕਦਾ ਕੁੱਤੇ ਤਰ੍ਹਾਂ। ਮੈਂ ਉਹ ਬਾਦਲ ਕੰਜ਼ਰ ਤੋਂ ਕੀ ਲੈਣਾ?
ਚਲੋ ਯਾਰ, ਬਾਕੀ ਆਪਾਂ ਕੰਮ ਕਿਹੜੇ ਆਏ ਤਾਂ ਕਰੀ।
ਆਹੋ, ਅਸੀਂ ਤੋਂ ਕੀ ਲੈਣਾ? ਆਏ ਤੁਸੀਂ ਕਰਾਉਂਦੇ ਰਹੇ ਜੀ। ਆਹ ਗੁਰਦੁਆਰਾ ਸਾਹਿਬ ਸ਼ਰਾਬਾਂ ਨਿਕਲੀਆਂ ਹੁਣ, ਉਹ ਬੀਬੀ ਧਰਨਾ ਲਾ ਕੇ ਬੈਠੀ। ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਗੇ? ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਹੈਗੇ ਕਿ?
ਓ ਯਾਰ ਬਾਬਾ ਯਾਰ।
ਭਾਈ ਸਾਹਿਬ, ਉਹ
ਗੰਦ ਪਾਇਆ ਤੁਸੀਂ ਫੜ ਕੇ ਆਣ ਕੇ। ਆਹੋ, ਲੈ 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 ਲਾਂਗੇ ਯਾਰ। ਗੰਦ ਤੁਸੀਂ ਪਾਇਆ ਫੜ ਕੇ ਸਾਰਾ। ਗੁਰੂ ਰਾਮਦਾਸ ਪਾਇਆ, ਗੋਲਕ ਲੁੱਟ ਕੇ ਖਾਧੀ ਜਾਂਦੇ ਤੁਸੀਂ।
ਬੈਠ ਯਾਰ, ਬਹਿ ਬਹਿ ਜਾ।
ਉਹ ਯਾਰ ਤੇਰੇ ਮੈਂ ਤੂੰ ਮੇਰਾ ਠੇਕਾ ਚੁੱਕਿਆ ਵੋਟਾਂ ਦਾ? ਆਹੋ, ਗੰਦ ਪਾਇਆ ਤੁਸੀਂ ਫੜ ਕੇ ਯਾਰ।
ਬਾਈ ਬਾਈ, ਕਿਉਂ ਕਿਉਂ ਗੰਦੇ?
ਗੁਰੂ ਰਾਮਦਾਸ ਪਾਏ, ਗੋਲਕ ਲੁੱਟ ਕੇ ਕਹ ਕੇ ਸਿੱਖਾਂ ਨੂੰ ਤੁਸੀਂ ਮਰਵਾ ਦਿੱਤਾ। ਕੁੜੀ ਆਵੇ ਬੇਸ਼ਰਮ ਕਿਹਾ ਜਾਣਦੇ ਨਾ ਹੁਣ ਤਾਂ।
ਉਹ ਬਹਿ ਜਾ ਯਾਰ, ਤੇ ਕਿਉਂ ਐਵੇਂ ਤਮਾਸ਼ਾ ਤਮਾਸ਼ਾ ਕਿਉਂ?
ਤੂੰ ਇੱਥੇ ਆ ਗਿਆ ਬੂਥਾ ਚੱਕ ਕੇ ਤੂੰ।
ਸਾਰੇ ਪਿੰਡ ਨੂੰ ਆਪਾਂ ਇਕੱਠੇ ਕੀਤੇ ਖੜੇ।
ਆਹੋ, ਆਉਣਾ ਸੀ ਤੂੰ ਵੰਨਾ, ਤੂੰ ਪਹਿਲਾਂ ਕਰਾ ਕੇ ਕੰਮ। ਤੂੰ ਮਹੀਨਾ ਆ ਗਿਆ, ਮਹੀਨਾ ਕਿਉਂ ਨਹੀਂ ਆਇਆ ਤੂੰ ਪਹਿਲਾਂ?